ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਬੈਕ ਸਾਈਡ ਲੋਕੇਸ਼ਨ ਦੇਖ ਹੀ ਲਈ ਹੋਣੀ ਹੈ ਵੀ ਅਸੀਂ ਝੀਲ ਦੇ ਨਜ਼ਾਰੇ ਲੈਣ ਪਹੁੰਚ ਗਏ। ਸੁਰਿੰਦਰ ਆ ਕਹਿੰਦੀ, ਸੰਦੀਪ ਕਹਿੰਦੀ ਮੈਂ ਆਪਣੀ ਭਾਬੀ ਜੀ ਨੂੰ ਵੀ ਅੱਜ ਕਿਸ਼ਤੀ ਦੇ ਝੂਟੇ ਦਵਾਉਣੇ ਆ। ਮਾਂ ਵੀ ਤੇਰੀ ਮਰਜ਼ੀ ਹੈ ਭਾਈ, ਹੁਣ ਆਏ ਤਾਂ ਹੋਇਆ ਘਰ ਤੇ ਨਿਕਲ ਕੇ, ਵੀ ਦੇਖਦੇ ਆਂ ਵੀ ਕਿੱਦਾਂ ਦਾ ਮਾਹੌਲ ਬਣਦਾ ਅੱਗੇ ਚੱਲ ਕੇ, ਕਿੱਦਾਂ ਦਾ ਨਹੀਂ। ਪਾਣੀ ਦੇ ਵਿੱਚ ਕਿਸ਼ਤੀਆਂ ਘੁੰਮ ਤਾਂ ਰਹੀਆਂ, ਹੁਣ ਸਾਡੇ ਵਜਨ ਇੰਨੇ ਕਾ ਦੋਹਾਂ ਦੇ ਵੀ ਸਾਨੂੰ ਕਿਸ਼ਤੀ ਦਿੰਦੇ ਕਿ ਨਹੀਂ ਦਿੰਦੇ, ਇਹ ਉੱਥੇ ਜਾ ਕੇ ਪਤਾ ਲੱਗੂਗਾ ਹੁਣ।
ਨਹੀਂ ਦੇ ਦੇਣਾ ਆਪਾਂ ਜਦ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਪਿੱਛੇ ਦੀਦੀ ਨਾਲ ਨਹੀਂ ਸੀ ਆਏ ਜਦ ਵੀ ਆਪਾਂ ਭਾਰੀ ਸੀ।
ਹਾਂ, ਉਹ ਬਸ ਉਹ ਕਹਿਣ ਦਾ ਭਾਵੇਂ ਅੱਛਾ ਵੀ ਦੀਦੀ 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 ਇਹ ਗੱਲ, ਅੱਛਾ ਗੱਲ ਘੁਮਾਤੀ ਇਹਨੇ ਵੀ, ਇਹਨੇ ਹੁਣ ਸੁੱਖੋ ਭੈਣ ਜੀ ਪਰ ਗੱਲ ਸਿੱਟਤੀ ਵੀ ਉਹ ਜ਼ਿਆਦਾ ਭਾਰੀ ਹੈ ਥੋੜ੍ਹੀ ਜੀ।
ਆਹੋ, ਅੱਜ ਤਾਂ ਸੁਰਿੰਦਰ ਹੌਲੀ ਐ। ਨਹੀਂ ਨਹੀਂ, ਕਹਿਣ ਦਾ ਭਾਵ ਆ ਵੀ ਅੱਜ ਤਾਂ ਆਪਾਂ ਦੋ ਭਾਰੀਆਂ, ਉਦਣ ਆਪਾਂ ਤਿੰਨ ਜਾਣੇ ਭਾਰੀ ਤੇ ਉਦਣ ਜਦ ਇਹਨਾਂ ਨੇ ਕਿਸ਼ਤੀ ਦੇਤੀ, ਅੱਜ ਨਹੀਂ ਦੇਣੀ।
ਹਾਂ ਹਾਂ, ਅੱਛਾ ਉਹ ਉਦਣ ਦਾ ਫਿਰ ਡਿਸਕਾਊਂਟ ਤਾਂ ਕੋਈ ਚੱਕਰ ਦਾ ਉਦਣ ਦਾ ਕੋਈ ਸਿਫਾਰਸ਼ ਵੀ ਦੀ।
ਅੱਛਾ ਅੱਛਾ
ਹਾਂ, ਅੱਜ ਕੋਈ ਸਿਫਾਰਸ਼ ਨਹੀਂ ਨਾ ਹੈਗੀ।
ਅੱਛਾ ਅੱਛਾ।
ਇੱਧਰ ਆ ਸੁਰਿੰਦਰ ਨੂੰ ਵੀ ਮਿਲ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤੈਨੂੰ ਡਰ ਤਾਂ ਨਹੀਂ ਲੱਗਦਾ ਕਿਸ਼ਤੀ ਨੂੰ ਦੇਖ ਕੇ ਕਿਤੇ ਡੁੱਬੇ ਨਾ ਜਾਈਏ?
ਡਰ ਤਾਂ ਲੱਗਦਾ ਹੈ ਜੀ।
ਹਾਂ, ਰਹਿਣੇ ਦੀ ਫਿਰ ਕਿਸ਼ਤੀ ਲੈਣ? ਹੈਂ, ਰਹਿਣ ਦੀ।
ਰੀਤ ਬੈਠਣਾ ਹੈ?
ਇਹ ਤਾਂ ਪਹਿਲੀ ਕਹੀ ਜਾਂਦੀ। ਤੂੰ ਵੀ ਪੁੱਤ ਸਤਿ ਸ੍ਰੀ ਅਕਾਲ ਬਾਦੇ ਪੁੱਤ, ਪਹਿਲਾਂ ਸਤਿ ਸ੍ਰੀ ਅਕਾਲ ਬਾਦੇ ਇੱਧਰ।
ਸਤਿ ਸ੍ਰੀ ਅਕਾਲ।
ਉਹ ਆ ਗਿਆ, ਇਹਦਾ ਕਿਸ਼ਤੀ ਦੇਖੀ ਜਾਂਦੀ ਆ, ਆ ਗਿਆ ਆ ਗਿਆ ਆ ਗਿਆ ਆ ਗਿਆ।
ਹਮ
ਸਤਿ ਸ੍ਰੀ ਅਕਾਲ ਬੁਲਾ ਇੱਧਰ ਪਹਿਲਾਂ।
ਵਾਹਿਗੁਰੂ ਜੀ ਕਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ।
ਵੈਸੇ ਲੋਕੇਸ਼ਨ ਇੱਥੇ ਬਹੁਤ ਵਧੀਆ।
ਇੱਕ ਗੱਲ ਹੈ, ਇੱਥੇ ਫੋਟੋ ਆ ਜਿਹੜੀ ਆ ਤਾਜ਼ੀ ਤਾਜ਼ੀ ਹਵਾ, ਇਹ ਬਹੁਤ ਆਨੰਦਮਈ ਹੈ।
ਹਾਂ, ਹੂੰ ਹੂੰ ਆਨੰਦਮਈ, ਸਭ ਕੁਛ ਆਨੰਦਮਈ ਹੋਣਾ।
ਹਾਂ,
ਤੇ ਹੁਣ ਥੋੜ੍ਹਾ ਜਿਹਾ ਮੈਂ ਬੈਕ ਕੈਮਰਾ ਘੁਮਾ ਕੇ ਇੱਧਰਲੀ ਸਾਈਡ ਹਰਿਆਈ ਜੀ ਦਿਖਾ ਦੇਵਾਂ, ਵਿੱਚ ਮੋਰ ਬੋਲਦੇ। ਵਾਹ,
ਦੇਖੋ ਕਿੰਨੇ ਸੋਹਣੇ ਬੋਲਦੇ ਮੋਰ।
ਹਾਂ ਦੇਖ ਕਿਹੜੇ ਹਿਸਾਬ ਨਾਲ ਇੱਧਰ ਹਰਿਆਲੀ ਉਹ ਹਰਿਆਲੀ ਚਮਕਦੀ ਹੈ।
ਹਮ
ਸਾਹਮਣੇ ਸੂਰਜ ਪੈਂਦਾ ਕੈਮਰੇ ਪਰ, ਹੁਣ ਪਤਾ ਨਹੀਂ ਵਿੱਚ ਕਿਹੋ ਜਿਹੀ ਦਿਖਦੀ ਹੋਣੀ ਹਰਿਆਈ, ਕਿਹੋ ਜਿਹੀ ਨਹੀਂ।
ਹਮ
ਕੁਦਰਤ ਦੇ ਨਜ਼ਾਰੇ ਕੁਦਰਤ ਦੇ।
ਸਹੀ ਗੱਲ ਹੈ।
ਤੇ ਇੱਧਰਲੀ ਸਾਈਡ ਚੱਲ ਰਹੀਆਂ ਜੀ ਕਿਸ਼ਤੀਆਂ।
ਇੱਧਰ ਵੀ ਰੱਬ ਦੇ ਨਜ਼ਾਰੇ ਆ, ਪਾਣੀ ਇਕੱਠਾ ਹੋਇਆ ਹੋਇਆ ਮੀਂਹ ਦਾ।
ਹਾਂ, ਇਹ ਇਕੱਠਾ ਹੋਇਆ ਭਾਜੀ, ਇਹ ਇਕੱਠਾ ਕਰਿਆ ਹੋਇਆ ਹੈ। ਹਾਂ, ਹਾਂ, ਇਹ ਕੋਈ ਪ੍ਰੋਜੈਕਟ ਹੋਇਆ ਤਾਂ ਉਹਦੇ ਕਰਕੇ ਇੱਥੇ ਬੰਨ ਲੱਗਿਆ ਤਾ, ਬੰਨ ਲੱਗਣ ਕਰਕੇ ਫਿਰ ਇੱਥੇ ਕਿਸ਼ਤੀ ਵਾਲਾ ਪ੍ਰੋਜੈਕਟ ਚੱਲ ਪਿਆ ਨਾਲ ਦੀ ਨਾਲ।
ਦੇਖੋ ਕਿੰਨੇ ਸੋਹਣੇ ਲੱਗਦੇ ਫਿਰਦੇ।
ਹਾਂ,
ਰੀਤ ਕਹਿੰਦੀ ਗੱਡੀ ਜਾਂਦੀ ਆ ਉਹ, ਮੈਂ ਕਿਹਾ ਹੈਜੋ ਲੈ ਲਾਂ।
ਇਹੋ ਜਿਹੀ ਗੱਡੀ ਲੈ ਲਾਂਗੇ, ਚਲਾਉਣੀ ਤੁਹਾਨੂੰ ਪੈਣੀ, ਮੈਂ ਆਰਾਮ ਨਾਲ ਬੈਠੂੰਗਾ।
ਇੰਨਾ ਕਿੰਨਾ ਕੁ ਚਲਾ ਲਾਂਗੇ ਯਾਰ, ਸਾਡੇ ਚ ਨਹੀਂ ਚੱਲਣ ਚ ਜਾਨ ਹੈਗੀ।
ਹਾਂ ਹੂੰ
ਆਪਾਂ ਤਾਂ ਰੀਤ ਨੇ ਹੁਣ ਗੋਦੀ ਚੱਕ ਸਕਦੇ।
ਹੋਰ ਤੁਸੀਂ ਕਰ ਕਿਆ ਸਕਦੇ, ਗੱਲਾਂ ਦਾ ਕੜਾਹ ਬਣਾ ਸਕਦੀ ਆ।
ਮੈਂ ਸਾਰਿਆਂ ਨੂੰ, ਮੇਰੇ ਨੂੰ ਜਿਹੜੀਆਂ ਮੇਰੀਆਂ ਭੈਣਾਂ ਸਭ ਨੂੰ ਦਿਖਦਾ ਵੀ ਸੰਦੀਪ ਐ ਐ ਐ ਕਰਦੇ ਹੋਣ ਲੱਗ ਗਈ, ਮੈਂ ਹੀ ਟੇਢੀ ਹੋਣ ਲੱਗ ਗਈ।
ਹਾਂ, ਤੂੰ ਟੇਢੀ ਹੋਣ ਲੱਗ ਗਈ।
ਉਹ ਸੁਰਿੰਦਰ ਨੇ ਵੀ ਆਉਂਦੇ ਸਾਰੇ ਪੁੱਛਿਆ, ਦੀਦੀ ਐ ਕਹਿੰਦੀ ਤੂੰ ਕਾਹਦੇ ਝੁਕਣ ਲੱਗ ਗਈ ਇੱਧਰ ਨੂੰ?
ਹਾਂ ਹਾਂ, ਮੇਰੇ ਸਾਹਮਣੇ ਤਾਂ ਪੁੱਛਿਆ ਨਹੀਂ ਹੈਗਾ।
ਤੁਹਾਡੇ ਪਿੱਛੇ ਪਿੱਛੇ ਪੁੱਛਿਆ।
ਅੱਛਾ,
ਜੀਜੇ ਤੋਂ ਡਰਦੇ ਵੀ ਆ, ਐ ਨੀ ਗੱਲ, ਜਵਾਈ ਤਾਂ ਜਵਾਈ ਉਹ ਕਰਦਾ,
ਮੇਰਾ ਤਾਂ ਭਾਈ ਆ।
ਹਾਂ,
ਥੋੜਾ ਡਰ ਭੈ ਵੀ ਹੋਣਾ ਚਾਹੀਦਾ।
ਇੰਨਾ ਵੀ ਨਹੀਂ ਡਰ ਭੈ ਹੋਣਾ ਚਾਹੀਦਾ, ਜਿਹਨੇ ਜਿਹਨੂੰ ਜਿਹਨੂੰ ਡਰਨਾ ਚਾਹੀਦਾ ਉਹ ਡਰਦੀ ਨਹੀਂ।
ਮੈਂ ਡਰਦੀ ਤਾਂ ਡਰਦੀ ਤਾਂ ਬੱਗੇ ਮੈਂ।
ਹਾਂ ਹਾਂ, ਬਹੁਤ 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 ਬਾਰੇ ਜਾਵਾਂ ਤੇਰੇ ਡਰ ਦੇ।
ਹਾਂ, ਸੱਚੀ ਗੱਲ ਆ।
ਹਾਂ, ਬਾਰੇ ਜਾਵਾਂ।
ਇਹ ਇਹ ਜਿਹਾ ਡਰ ਤਾਂ ਬੁੱਗੇ ਸਾਰਿਆਂ ਨੂੰ ਹੋਣਾ ਚਾਹੀਦਾ ਹਨਾ ਹਨਾ।
ਹਾਂ, ਵਾਹਿਗੁਰੂ। ਸ਼ਾਮ ਦਾ ਟਾਈਮ ਹੋ ਗਿਆ ਜੀ, ਤੇ ਹੁਣ ਦੇਖਦੇ ਹਾਂ ਕਿੱਦਾਂ ਪ੍ਰੋਜੈਕਟ ਕਿਆ ਚੱਲਦਾ, ਕਿੰਨੀ ਕੁ ਜੇਬ ਹਲਕੀ ਹੁੰਦੀ ਆ।
ਹਾਂ।
ਹਾਂ,
ਇੱਧਰ ਤਾਂ ਨਾ ਇੱਕ ਗੱਲ ਆ, ਤੁਹਾਨੂੰ ਤਾਂ ਨਾ ਜੇਬ ਬਾਰੇ ਸੋਚੀ ਜਾਂਦੇ ਹੋ ਤੁਸੀਂ ਕਈ ਵਾਰ
ਉਹ ਫਿਰ ਸੋਚਣਾ ਖਰਚੇ ਤਾਂ ਦੇਖਣੀ ਹੀ ਲੈ, ਉਹੀ ਧੱਕਾ ਨਹੀਂ ਕਰੀਦਾ ਹੁੰਦਾ ਗਰੀਬ ਨਾਲ।
ਗਰੀਬ ਨਾਲ।
ਹਟ ਕੱਛ ਨੂੰ ਹੱਥ ਨਾ ਲਾ, ਮੇਰੇ ਕੋਲ ਕਢਾਈਆਂ ਬਹੁਤ ਕਸੂਤੀਆਂ ਨਿਕਲਦੀਆਂ।
ਇੱਕ ਉਹ ਮੈਂ ਭੁੱਲ ਗਈ ਸੀ ਇਹ ਗੱਲ ਤਾਂ ਵੀ ਤੁਹਾਡੇ ਖੁਦ ਕਤੀਆਂ ਵੀ ਕੱਢੀ ਨੇ, ਮੈਂ ਭੁੱਲ ਗਈ ਕਿੰਨੇ ਚਿਰ ਬਾਅਦ ਕੱਢਣੀਆਂ ਨਾ।
ਕੈਮਰਾ ਕੈਮਰਾ ਛੁੱਟ ਜੋ ਹੱਥ ਤੇ, ਮੈਂ ਉਹੀ ਕਹਿੰਦਾ ਕੈਮਰਾ ਕਈ ਵਾਰ ਹੱਥ ਤੇ ਛੁੱਟ ਜਾਂਦਾ, ਫਿਰ ਪੰਗਾ ਹੋ ਜੂ।
ਹੁਣ ਤਾਂ ਉਂਗਲੀਆਂ ਗੁੱਠੇ ਜਿਹੇ ਹੀ ਟੁੱਟ ਗਈਆਂ, ਕੁੱਤਕਤੀਆਂ ਜਿਹੀ ਨਿਕਲਦੀਆਂ।
ਰੁਪਈਆ ਪੰਜਾਹ ਹਜ਼ਾਰ ਖੂਹ 'ਚ ਜਾਊ ਸਿੱਧਾ ਹੀ। ਕਿੱਡਾ ਕੁ ਤਕੜਾ ਬੰਨ ਆ ਲਾਇਆ ਉਹਦੇ ਵਾਸਤੇ, ਉਹ ਲਾਇਆ ਵਾ ਜਗਾੜ ਇਹ ਵੀ ਜਿਹੜੀ ਅਸਮਾਨੀ ਬਿਜਲੀ ਹੈ ਵੀ ਕਿਤੇ ਬੰਨ ਨੂੰ ਕੋਈ ਉਹ ਨਾ ਕਰੇ ਡੈਮੇਜ, ਉਹ ਲਾਇਆ ਵਾ ਜਗਾੜ ਇਹ
ਬਿਜਲੀ ਬਣੀ। ਹੂੰ ਹੂੰ ਅੱਛਾ ਅੱਛਾ।
ਵੀ ਇਹਨੇ ਅਸਮਾਨੀ ਬਿਜਲੀ ਜਦੇ ਕਾਬੂ ਕਰ ਲੈਣੀ। ਵਾਹ ਵਾਹ, ਬਸ ਉਹ ਕਿੰਨਾ ਸ਼ਾਂਤਮਈ ਜਿਹਾ ਏਰੀਆ ਨਾ।
ਸ਼ਾਂਤੀ ਉਰੇ, ਜਿਵੇਂ ਆਪਾਂ ਨੇ ਪਿਕਨਿਕ ਵਗੈਰਾ ਆਉਣੀ ਹੋਵੇ ਉਰੇ ਆ ਗਏ।
ਹਾਂ ਹੂੰ, ਦੇਖੀ ਪਿਕਨਿਕ ਮਨਾਉਣ ਵਾਲੀ ਲੈ, ਪਿਕਨਿਕ ਦੀ ਹੋਈ।
ਗੱਲ ਤੁਸੀਂ ਸੁਣੇ ਨਹੀਂ ਜੀ। ਹੁਣ ਭੋਲੀ ਭੈਣ ਨੇ ਆਉਣਾ, ਉਹਨਾਂ ਨਾਲ ਉਹਨਾਂ ਨਾਲ ਮਨਪ੍ਰੀਤ ਨੇ ਆਉਣਾ।
ਹਾਂ ਹਾਂ, ਤੁਰੀ ਵੀ ਚੱਲ ਨਾਲ ਦੀ ਨਾਲ।
ਇਸ ਵਾਰ ਤਾਂ ਮਨਪ੍ਰੀਤ ਗਰਮੀ ਨੇ ਬਦਲਾ ਲਈ।
ਅੱਛਾ, ਪਤਾ ਨਹੀਂ ਗਰਮੀ ਨੇ ਬਦਲਾਈ ਕਿ ਕੰਮ ਨੇ ਬਦਲ।
ਇੱਧਰ ਨੂੰ ਤਾਂ ਲੈ ਕੇ ਆਏ ਨਹੀਂ ਹੋਏ।
ਪਤਾ ਕਿਆ ਚੱਕਰ ਆ, ਜਾਂ ਕੋਈ ਬਾਹਰ ਤੇ ਆ ਜਾਂਦਾ ਉਹਨਾਂ ਦਾ ਸਮਾਨ ਹੈ ਸਲਾ ਖਰੀਦ ਨਹੀਂ ਹੁੰਦਾ। ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਟੈਚੀਆਂ ਭਰ ਕੇ ਉੱਧਰ ਤੇ ਲਿਆਉਂਦੇ ਆ, ਟੈਚੀਆਂ ਭਰ ਕੇ ਇੱਧਰ ਤੇ ਉੱਧਰ ਨੂੰ ਲੈ ਜਾਂਦੇ ਆ। ਬਾ ਉਹਨਾਂ ਨੂੰ ਤਾਂ ਵਜਨ ਦੀ ਫਿਕਰ ਪਿਆ ਰਹਿੰਦਾ ਵੀ ਉੱਧਰ ਦੇ ਆਉਣ ਲੱਗੇ ਤਾਂ ਵਜਨ ਕਰੀ ਜਾਣਾ, ਉਹ ਇੰਨਾ ਸਮਾਨ ਪੈ ਗਿਆ, ਇੰਨਾ ਕੁ ਰਹਿ ਗਿਆ। ਜਾਂ ਇੱਧਰ ਤੇ ਜਾਣਾ ਫੇਰ ਸਮਾਨ ਦਾ ਸਾਲਾ ਵਜਨ ਕਰੀ ਜਾਂਦੇ ਆ ਟੈਚੀਆਂ ਦਾ, ਇੰਨਾ ਕੁ ਪੈ ਗਿਆ, ਇੰਨਾ ਕੁ ਰਹਿ ਗਿਆ। ਚੱਲ ਉਹੀ ਗੱਲ, ਇੱਕ ਗੱਲ ਹੋਰ ਮੈਂ ਕਰਦਾ ਵੀ ਜੇ ਆਪਾਂ ਗੋਲ ਗੱਪੇ ਖਾਂਦੇ ਆ, ਖਾਧੇ ਖਾਂਦਾ ਮੈਂ ਵੀ ਖਾਂਦਾ, ਹੋਰ ਵੀ ਸਾਰੇ ਖਾਂਦੇ ਆ, ਖਾਣੇ ਵਾਲੇ ਗੋਲ ਗੱਪੇ ਖਾ ਖੂ ਕੇ ਬਾਅਦ ਚ ਸਾਲੀ ਸੁੱਕੀ ਜੀ ਪਾਪੜੀ ਬਰਕਰਾਰੀ ਕਾਹਤੇ ਫਸ ਜਾਂਦੀ ਹੈ।
ਹਾਂ। ਉਹ ਸਵਾਦ ਆ,
ਹੈਂ, ਜਦੋਂ ਕਿ ਬਾਅਦ ਚ ਕਹਿੰਦੇ ਇੱਕ ਪਾਪੜੀ ਵੀ ਦੇ ਦਿਓ ਜੀ, ਇੱਕ ਖਾ ਕੇ ਇੱਕ ਹੋਰ ਦੇ ਦਿਓ ਜੀ ਪਾਪੜੀ। ਜਾਂ ਸਾਲੇ ਐਡੇ ਗੋਲ ਗੱਪੇ ਖਾ ਕੇ ਨਹੀਂ ਰੱਜੇ, ਉਹ ਪਾਪੜੀ ਨਾਲ ਰੱਜ ਆ ਜੂਗਾ।
ਉਹ ਸਬਰ ਆ।
ਹਾਂ, ਉਹ ਸਬਰ ਆ ਵੀ ਪਾਪੜੀ ਖਾ।
ਬਈ ਹੁਣ ਮਿਲਣੇ ਨਹੀਂ ਸਾਨੂੰ, ਬਈ ਹੁਣ ਸਾਨੂੰ ਮਿਲਣੇ ਨਹੀਂ, ਸਮਾਪਤੀ ਆ।
ਹਾਂ ਅੱਛਾ ਅੱਛਾ, ਸੁਰਿੰਦਰ ਵੀ ਬੋਲੀ ਮਗਰ।
ਜਿਹੜੇ ਬੜੇ ਸ਼ਹਿਰਾਂ 'ਚ ਆ ਜਿਵੇਂ ਗੋਲ ਗੱਪੇ ਦਿੰਦੇ ਆ, ਉੱਥੇ ਨਹੀਂ ਦਿੰਦੇ ਜੀ ਪਾਪੜੀ।
ਹਾਂ
ਜਿਵੇਂ ਹੁਣ ਖਮਾਣੋ ਏਰੀਏ 'ਚ ਉੱਥੇ ਦਿੰਦੇ ਆ।
ਤਰੀ ਜਾ ਫਿਰ ਤੁਸੀਂ ਰੁਕ ਕਾਹਨੂੰ ਗਈਆਂ?
ਚਾਹੇ ਇੱਕ ਦੇ ਬੱਟੇ ਦੋ ਦੇ ਦੋ,
ਮੇਰਾ ਪਾਪੜੀ ਨੇ
ਹੈਂ
ਇੱਕ ਦੇ ਬੱਟੇ ਦੋ।
ਹਾਂ ਪੁੱਤ, ਹਾਂ
ਕਹਿੰਦੇ ਮੈਨੂੰ ਦਿਖਾਓ, ਮੈਂ ਪੱਬ ਧਰਦੀ ਆ ਪੋਚ ਪੋਚ ਕੇ
ਮੈਂ ਤੁਰ ਲੈਂਦੀ ਕਹਿੰਦੀ।
ਲੈ ਇਹਨਾਂ ਦਾ ਕਿਸ਼ਤੀ ਨੂੰ ਦੇਖ ਕੇ ਆਇਆ ਵੱਟ ਲੱਗੀ ਵੀ ਵੱਢਣ। ਲੈ ਹੌਲੀ ਹੌਲੀ ਗਿਰ ਜੂਗੀ, ਗਿਰ ਜੂਗੀ, ਗਿਰ ਦੂ। ਚਲੋ ਹੁਣ ਪਾਪੜੀਆਂ ਪੁੱਪੜੀਆਂ ਪਈ ਜਿਹੜੇ ਖਾਂਦੇ ਆ, ਜਿਹੜੇ ਖਾਂਦੇ ਆ ਉਹਨਾਂ ਨੂੰ ਪਤਾ ਹੋਊ ਵੀ।
ਖਿਲਾ ਦੂੰਗੇ ਜੀ। ਅੱਛਾ, ਤੁਸੀਂ ਤਾਂ ਖਾਂਦੇ ਨੀ।
ਮੈਂ ਤਾਂ ਆਪ ਤਾਂ ਸਪੈਸ਼ਲ ਮੈਂ ਕਦੇ ਰੁਕਿਆ, ਕਦੇ ਵੀ ਨਹੀਂ ਰੁਕਿਆ ਰੇਹੜੀ ਪਰ, ਇਹਨਾਂ ਦੇ ਚੱਕਰਾਂ 'ਤੇ ਰੁਕਣਾ ਪੈਂਦਾ ਮੈਨੂੰ।
ਕੋਈ ਗੱਲ ਨਹੀਂ, ਫੈਮਿਲੀ ਵਾਸਤੇ ਬੰਦਾ ਬਹੁਤ ਕੁਝ ਕਰਦਾ।
ਹਾਂ ਇਹ ਤਾਂ ਹੈ, ਫੈਮਿਲੀ ਵਾਸਤੇ ਬਹੁਤ ਕੁਛ ਕਰਨਾ ਪੈਂਦਾ, ਬਹੁਤ ਕੁਛ ਜਰਨਾ ਵੀ ਪੈਂਦਾ। ਹਾਂ
ਅੱਛਾ, ਜਰਿਆ ਕਿਆ ਹੈ? ਜਰਿਆ ਕਿਆ? ਮੈਂ ਕਹਿੰਦੀ ਅੱਜ ਤੇ ਪੰਜ ਗੋਤੇ ਹੀ ਲਾਉਣੇ ਆ।
ਤੁਹਾਤੇ ਜਾ ਨਹੀਂ ਹੋਣਾ, ਤੁਹਾਤੇ ਗੱਡੀ ਤੁਹਾਨੂੰ ਵੀ ਨਹੀਂ ਆਉਂਦੀ, ਤੁਰ ਕੇ ਤੁਸੀਂ ਜਾ ਨਹੀਂ ਸਕਦੀਆਂ ਨਾ।
ਨਾ ਨਾ,
ਤੁਹਾਨੂੰ ਉਰੇ ਤੇ ਇਹ ਪਤਾ ਵੀ ਤੁਸੀਂ ਬੱਸ ਕਿੱਥੇ ਨੂੰ ਫੜਨੀ ਹੈ।
ਤੁਹਾਨੂੰ ਪਤਾ ਮੈਂ ਤੁਹਾਨੂੰ ਠੇਸ ਪਹੁੰਚਾ ਦੂੰਗੀ, ਐਨੀ ਵੀ ਨਹੀਂ ਮੈਂ।
ਨਹੀਂ ਇੱਕ ਗੱਲ ਆ, ਇੱਕ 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 ਕੁਐਸਚਨ ਮੈਂ ਪੁੱਛਦਾ ਵੀ ਜੇ ਇੱਥੇ ਤੇ ਤੁਸੀਂ ਆਪਣੇ ਘਰ ਨੂੰ ਜਾਣਾ, ਕਿੱਥੇ ਦੀ ਬੱਸ ਫੜੂਗੇ ਤੁਸੀਂ?
ਹਾਂ।
ਭਾਜੀ ਮੈਂ ਜਾ ਸਕਦੀ ਹਾਂ,
ਪਹਿਲਾਂ ਜੀ ਕਰਾਲੀ ਦੇ।
ਇਹ ਇਹ ਤਾਂ ਹਾਂ, ਇਹ ਤਾਂ ਇਹ ਤਾਂ ਭਲਾ ਇਹਦਾ ਇਹ ਤਾਂ ਲੋਕਲ ਏਰੀਆ।
ਮੈਂ ਜਾ ਸਕਦੀ ਹਾਂ।
ਅੱਛਾ, ਮੈਨੂੰ ਨਹੀਂ ਲੈ ਕੇ ਜਾਊਂਗੀ,
ਨਾ ਤੈਨੂੰ ਵੀ ਛੱਡ ਕੇ ਥੋੜੀ ਜਾਊਂਗੀ, ਲੈ ਕੇ ਹੀ ਜਾਊਂਗੀ।
ਮੈਂ ਆਪਣੇ ਘਰ ਵਾਲੇ ਨੂੰ ਛੱਡ ਕੇ ਜਾਊਂਗੀ।
ਚਲੋ ਇਹ ਵੀ ਹੁੰਦਾ ਹੀ ਆ, ਇਹ ਦਿਮਾਗ ਦੀਆਂ ਗੱਲਾਂ ਹੁੰਦੀਆਂ ਥੋੜ੍ਹੀਆਂ ਜਿਹੀਆਂ ਵੀ ਜੇ ਆਪਾਂ ਪੰਜਾਬ ਤੋਂ ਬਾਹਰ ਚੱਲ ਗਏ, ਉੱਥੇ ਜਾ ਕੇ ਅਸੀਂ ਕਹੀ ਜਾਈਏ ਵੀ ਵੀ ਰੋਪੜ ਦੀ ਬੱਸ ਲੈਣੀ ਆ, ਤਾਂ ਅਗਲਾ ਕਹਿੰਦਾ ਰੋਪੜ ਸਾਨੂੰ ਕਿਆ ਪਤਾ ਕਿੱਥੇ ਹੈ ਕਿੱਥੇ ਨਹੀਂ।
ਹੂੰ, ਸਹੀ ਗੱਲ।
ਹਾਂ ਜੇ ਆਪਣੇ ਪੰਜਾਬ ਤੋਂ ਬਾਹਰ ਗਏ ਤਾਂ ਪਹਿਲਾਂ ਪੰਜਾਬ ਵਾਸਤੇ ਬੱਸ ਪੁੱਛੂਗੀ, ਫਿਰ ਪੰਜਾਬ ਦੇ ਵਿੱਚ ਕਿੱਥੇ ਜਾਣਾ ਉਹਦੇ ਬਾਰੇ ਗੱਲ ਹੋਊਗੀ।
ਅੱਛਾ ਅੱਛਾ,
ਓਹੋ ਤੁਰਦੇ ਤੁਰਦੇ ਪਹੁੰਚ ਗਏ ਸਿਰੇ, ਤੁਰਨਾ ਵੀ ਔਖਾ ਹੋ ਗਿਆ ਨਾ ਅੱਜ ਤਾਂ।
ਕੀ ਹੋ ਗਿਆ? ਹਾਂ, ਨਹੀਂ ਠੀਕ ਸੀ।
ਹਾਂ ਲਓ ਜੀ, ਗੁੱਡ ਬਟਾ ਗੁੱਡ ਲੋਕੇਸ਼ਨ।
ਰੀਤ ਨੂੰ ਵੀ ਦੇਖ ਲਿਓ ਮਗਰ ਵੀ ਉਹ ਕਿਆ ਕਰਦੀ ਆ, ਹੱਕਾਂ ਜੀਆਂ ਮਾਰਦੀ ਮਗਰ। ਤੇ ਲੱਗ ਗਏ ਫੁੱਲ ਬੂਟੇ ਜੇ ਲੱਗਣ ਉੱਪਰ।
ਨਾ ਉਸ ਦਿਨ ਨਹੀਂ ਸੀ ਆਈ।
ਜਿੱਦਣ ਪਹਿਲਾਂ ਮਾਰ ਕੇ ਗਏ ਸੀ ਗੇੜਾ, ਉਦਣ ਵੀਡੀਓ ਤਾਂ ਬਣਾਈ ਨਹੀਂ ਸੀ, ਇੱਦਾਂ ਹੀ ਘੁੰਮ ਘੰਮ ਕੇ ਮੁੜ ਗਏ ਜੀ। ਤੇ ਅੱਜ ਸੁਰਿੰਦਰ ਦੀ ਬਾਹਰ ਨੂੰ ਭਾਈ ਬਣ ਗਈ ਵੀਡੀਓ। ਹਰਿਆਲੀ ਜੀ ਸੋਹਣੀ ਲੱਗਦੀ ਅੱਜ।
ਰੀਤ ਆ ਜਾ।
ਵਾਹਿਗੁਰੂ।
ਜਸਮਿੰਦਰ ਗਿਰਨਾ ਜਾ।
ਕਿੱਥੇ ਚੜ ਗਈ? ਉਧਰ ਨੂੰ ਮੈਂ ਲੰਘ ਕੇ ਆਇਆ ਸਾਈਡ ਪਰ ਨੂੰ, ਤਾਂ ਬੜੀ ਆ ਉੱਥੇ ਨੂੰ।
ਦੇਖੋ ਜਿੱਥੇ ਨੂੰ ਤੀ ਬਾਪ ਜਾਓ ਉੱਥੇ ਨੂੰ ਧੀ ਜਾਓ।
ਤੁਸੀਂ ਵੀ ਦੇਖੋ ਫਿਰ, ਧਿਆਨ ਰੱਖੋ। ਮੇਰੇ ਹੱਥ 'ਚ ਤਾਂ ਕੈਮਰਾ ਯਾਰ, ਮੈਂ ਤਾਂ ਹੁਣ ਜਿੱਧਰ ਜਿੱਧਰ ਨੂੰ ਮੇਰਾ ਦਿਮਾਗ ਘੁੰਮਦਾ ਮੈਂ ਉੱਧਰ ਉੱਧਰ ਨੂੰ ਜਾਈ।
ਮਾੜੀ ਤੁਸੀਂ ਉਹਦੀ ਫਿੰਗਰ ਫੜ ਲਓ।
ਹਾਂ, ਮਾੜੀ ਜੀ ਫਿੰਗਰ ਤੇਰੇ ਅੰਗਰੇਜ਼ੀ ਦੇ ਬਾਰੇ ਜਾਵਾਂ।
ਮਾੜੇ ਜਿਹੇ ਉਹਦੇ ਹੈਂਡ ਫੜ ਲਓ ਜੀ, ਹਸਬੈਂਡ ਜੀ।
ਫਿੰਗਰ husband husband
hand band ਨਾ ਕਹਿਣਾ।
ਹੈਂਡ ਪੰਪੇ ਦਾ ਲਾਜੀ ਕਹਿਣ ਕਿਤੇ। ਚਲੋ ਹੁਣ ਦੇਖੀਏ ਅੱਗੇ ਜਾ ਕੇ ਕਿਆ ਪ੍ਰੋਗਰਾਮ ਬਣਦਾ। ਬਹੁਤ ਵਧੀਆ ਲੋਕੇਸ਼ਨ, ਬਾਂਸਾਂ ਦਾ ਕਲਰ ਵੀ ਪੀਲਾ ਹੋ ਰਿਹਾ, ਕਿੰਨੇ ਵਧੀਆ ਲੱਗਦੇ ਖੜੇ ਹੈ। ਬਾਕੀ ਚੱਲਦੇ ਆ ਹੁਣ ਥੱਲੜੀ ਸਾਈਡ ਨੂੰ ਜੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਬਹਿ ਗਏ ਆ ਕਿਸ਼ਤੀ ਦੇ ਵਿੱਚ ਤੇ ਚਲਾਉਣੀ ਹੋ ਗਈ ਥੋੜੀ ਜਿਹੀ ਔਖੀ।
ਬਾਈ ਲੱਤਾਂ ਨਹੀਂ ਚੱਲਦੀਆਂ।
ਤੇਰੀ ਤਾਂ ਚੱਲਦੀ ਨਹੀਂ ਹੈਗੀ।
ਤੂੰ ਚਲਾ ਲੂੰਗੀ, ਤੂੰ ਚਲਾ ਲੂੰਗੀ
ਨਾ ਜੀ, ਮੈਂ ਵੀ ਨਹੀਂ ਚਲਾ ਸਕਦੀ।
ਫਿਰ।
ਫੇਰ ਦੂਏ ਤੇ ਹੱਸਦੀ ਐ ਮੇਰੇ ਤੇ।
ਮੈਨੂੰ ਤਾਂ ਪਹਿਲਾਂ ਡਰ ਲੱਗਦਾ ਤਾ।
ਆਈ ਕਾ ਹੋਇਆ ਮੇਰੇ ਪੁੱਤ ਨੂੰ?
ਇਹਨੇ ਮਰਾ ਲਿਆ। ਇਹਨੂੰ ਇੱਥੇ ਬਿਠਾ ਆਪਣੇ ਕੋ,
ਇਹਦੀ ਲੱਤ ਦੇਖ ਕਿੱਥੇ ਫਸੀ ਆ।
ਲੈ ਇਹਨੂੰ ਗੋਦੀ 'ਚ ਬਿਠਾ ਕੇ ਰੱਖੀ।
ਪਿਆਰ ਨਾਲ ਇੰਨਾ ਹੈ ਕਿ ਐਨੀ ਹਿੱਲ ਜੁੱਲ ਜੀ ਨਾ ਕਰ। ਹਾਏ, ਕਿਸ਼ਤੀ ਵੀ ਬਿੰਗੀ ਟੇਢੀ ਜਿਹੀ ਹੋਈ ਜਾਂਦੀ।
ਉਧਰ ਨੂੰ ਦਿਖਾ ਇਹਨੂੰ ਪਾਣੀ।
ਕਿੱਥੇ ਪਾਣੀ?
ਉਹ ਦੇਖ ਆ ਦੇ ਪਾਣੀ ਆ ਦੇਖ ਰੀਤ ਆ ਦੇ।
ਹਾਏ, ਖਿੱਚ ਦੇ ਕੰਮ ਨੂੰ, ਖਿੱਚ ਦੇ।
ਰਾਤ ਨੂੰ ਲੱਤਾਂ ਦੁਖਣਗੀਆਂ।
ਸੱਚੀ ਹੋ,
ਹਾਂ, ਇੰਨਾ ਜ਼ੋਰ ਵਾਲਾ ਕੰਮ ਕਦੇ ਕਰਿਆ ਨਹੀਂ।
ਆ ਦੇ ਆ ਦੇ ਆ ਆ ਪਾਣੀ
ਪਿਆਰ ਨਾਲ ਮਾਰੀ ਜਾ ਪੈਂਡਲ, ਜ਼ਰੂਰ ਲੋੜ ਹੀ ਨਹੀਂ ਜ਼ੋਰ ਮਾਰਨ ਦੀ, ਜਿਵੇਂ ਸਾਈਕਲ ਚਲਾਉਂਦੇ ਆ ਬਸ।
ਮੈਂ ਤਾਂ ਸਾਈਕਲ ਚਲਾਏ ਨੂੰ ਵੀ ਜੀ ਮੈਂ ਕਹਿੰਦੀ ਆ ਬਾਰਾਂ ਤੇਰਾਂ ਸਾਲ ਹੋ ਗਏ।
ਮੈਂ ਨਹੀਂ ਕਰਨਾ ਵਿੱਚ ਗਿਰਨ। ਕਹਿੰਦੀ ਮੈਂ ਵੀ ਕਰਨਾ
ਕਿਆ ਕਰਨਾ ਪੁੱਤ?
ਵੀ ਆਏ ਆਏ ਕਰਨਾ, ਕਹਿੰਦੀ ਮੈਂ ਵੀ
ਮੈਨੂੰ ਲੱਗਦਾ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਸਾਈਕਲ ਚਲਾਏ ਨੂੰ।
ਜ਼ਿਆਦਾ ਟੇਢੀ ਨਾ ਕਰੋ ਉਧਰ ਨੂੰ।
ਇਹ ਸਰਿੰਦਰ, ਇਹ ਤਾਂ ਫੜਕਾਉਣੀ ਆ, ਮੈਂ ਥੱਲੇ ਹੀ ਆਣਾ।
ਕੱਢ ਲੂੰਗੇ ਅਸੀਂ ਰੱਸਾ ਪਾ ਕੇ।
ਮੇਰੇ ਘਰ ਵਾਲੇ ਚ ਇੰਨਾ ਵਜ਼ਨ ਨਹੀਂ ਕੁੜੇ ਵੀ ਇਹ ਦੋ ਕੰਨ
ਸਰਿੰਦਰ, ਤੂੰ ਸੈਂਟਰ ਜੇ ਨੂੰ ਹੋ ਜਾ, ਕਿਸ਼ਤੀ ਜ਼ਿਆਦਾ ਟੇਢੀ ਹੋਈ ਵੀ ਲੱਗਦੀ ਕੁਛ। ਹਾਂ, ਐਨੇ 'ਚ ਗੱਲ ਬਣ ਗਈ। ਚੱਲ।
ਇੱਧਰ ਆ ਨਹੀਂ ਟਿਕਦੀ।
ਸਰਿੰਦਰ, ਤੇਰੇ ਚ ਕਿੰਨਾ ਵਜ਼ਨ ਆ?
ਬਾਹਟ
ਲੱਗਦਾ ਨਹੀਂ ਬਾਤ, ਹੁਣ ਤਾਂ ਵਧਿਆ ਹੋਇਆ।
ਬਾਹਟ ਨਹੀਂ ਨਹੀਂ ਬਾਹਟ ਭਾਜੀ ਤੁਹਾਡੇ ਕੋਲ ਨੂੰ ਆਉਂਦੀ ਹੈ ਇਹ।
ਹੂੰ ਨਹੀਂ ਪੁੱਤ, ਆ ਪੈਂਡਲ ਮਾਰਨੇ ਪੈਣੇ ਤੈਨੂੰ, ਆਦੇ ਇਹਨਾਂ 'ਚ ਫਾਜਣਾ ਤਾਂ। ਓ ਆਪਾਂ ਚੰਡੀਗੜ੍ਹ ਪਹੁੰਚ ਗਏ।
ਕਿੱਥੇ ਆ ਗਏ ਆਪਾਂ? ਉਹ ਉੱਥੇ ਨੂੰ ਤਾਂ ਚੱਲੋ ਮਾੜਾ ਜਿਹਾ ਹੁਣ, ਕਦੇ ਉੱਧਰ ਨਹੀਂ ਗਏ।
ਅੱਛਾ,
ਨਹੀਂ ਤਾਂ ਪਾਣੀ ਆ ਪਾਊ ਵਿੱਚ ਫੜ ਲੂਗਾ।
ਲੈ ਚੱਲ।
ਜਾਂਦੇ ਰਾਈਏ
ਹਾਏ, ਜੋ
ਭਾਜੀ ਤੁਹਾਨੂੰ ਡਰ ਲੱਗਦਾ?
ਕਭੀ ਨਦੀ ਕੇ ਕਿਨਾਰੇ,
ਮੈਨੂੰ ਕਾਹਦਾ ਡਰ ਲੱਗਣਾ? ਮੈਨੂੰ ਤਾਂ ਸਾਹ ਚੜ ਗਿਆ, ਮੈਨੂੰ ਡਰ ਨਹੀਂ ਲੱਗਦਾ ਹੈਗਾ, ਸਾਹ ਚੜ ਗਿਆ।
ਨਦੀ ਕੇ ਕਿਨਾਰੇ।
ਮੈਨੂੰ ਲੱਗਦਾ
ਜੇ ਨਾ ਹੁਣ ਇੱਥੇ ਕੋਈ ਹੋਵੇ ਵਿੱਚ ਪੈਰ ਖਰੇ ਖਾਣੇ ਪੀਣੇ ਵਾਲਾ, ਦੇਣੇ ਵਾਲਾ, ਆਹਾ, ਗੱਲਾਂ
ਹਾਏ, ਇਹ ਖਾਣ ਦੇ ਸੁਪਨੇ ਸਾਲੇ,
ਪੀਜ਼ਾ ਆ ਜਾਵੇ,
ਵੱਖਰੀਆਂ ਹੁੰਦੀਆਂ।
ਖਾਣ ਦੇ ਸੁਪਨੇ ਸਾਲੇ।
ਨਹੀਂ, ਹੋਰ ਕਦੇ ਸੁਪਨੇ ਲਵਾਂ ਮੈਂ? ਮੈਂ ਖੁਸ਼ ਹਾਂ, ਮੇਰਾ ਘਰ ਵਾਲਾ ਵੀ ਖੁਸ਼ ਆ, ਤਾਂ ਮੇਰਾ ਘਰ ਵਾਲਾ ਵੀ ਬਹੁਤ ਚੰਗਾ ਹੈ, ਮੇਰਾ ਟੱਬਰ ਸਾਰਾ ਚੰਗਾ ਹੈ, ਪਰ ਫਿਰ ਮੈਂ ਖਾਣ ਬਾਰੇ ਸੋਚੂੰਗੀ, ਟੈਨਸ਼ਨ ਨਹੀਂ ਮੈਨੂੰ ਕੋਈ।
ਅੱਛਾ, ਅਹ, ਅਹ,
ਪੀਜ਼ਾ ਖਾ ਲੈ ਉਹਦਾ ਪੀਜ਼ਾ ਆਰਡਰ ਕਰ ਲੈ।
ਇੱਥੇ ਕਿਹੜਾ ਮੈਨੂੰ ਖਾਣਾ, ਕਿਹੜਾ ਮੋਜ ਮੱਟੋ ਵੱਟੋ ਪਾਣੀ 'ਚ।
ਆ ਜਾਣਾ ਜ਼ੋਮੈਟੋ ਵਾਲਿਆਂ ਨੇ ਵੀ ਆ ਜਾਣਾ ਇੱਥੇ।
ਆਏ ਜਾਣਾ ਉਹਨਾਂ ਨੇ ਵੀ। ਠੀਕ ਆ ਪਾਣੀ ਹੈ ਵਿੱਚ ਗਿਰ ਜੂਗੀ।
ਇਹ ਲੋਕ ਐਡੀ ਦੂਰ ਦੂਰ ਕਿਵੇਂ ਚਲੇ ਜਾਂਦੇ ਆ?
ਉਹ ਹੌਲੀ ਹੌਲੀ ਚੱਲਦੇ ਨੇ ਮਸਤੀ 'ਚ, ਪੈਂਡਲ ਵਾਲਿਆਂ ਨੇ ਆਰਾਮ ਨਾਲ ਮਾਰੀ ਚੱਲ ਬਸ,
ਸਰਿੰਦਰ, ਚਲਾ ਨਹੀਂ ਪੈਣੇ ਹੁਣ, ਮੈਂ ਤਾਂ ਥੱਕ ਗਈ ਨੀ,
ਨਾ ਸਰੀਰ ਦਾ ਜ਼ੋਰ ਲੱਗੇ ਨਾ ਬਾਤ।
ਆ ਜਾ
ਜ਼ਿਆਦਾ ਹਿੱਲ ਜੁੱਲ ਨਾ ਕਰ ਸੰਦੀਪ, ਸਾਰੀ ਕਿਸ਼ਤੀ ਹਿੱਲਦੀ ਤੇ ਫੇਰ ਉਹ ਗੱਭੇ
ਮੈਂ ਤਾਂ ਥੱਕ ਗਈ।
ਮੇਰੇ ਤੇ ਚੱਲਣੀ ਨੀ
ਹੋ ਗਈ। ਲੈ ਰੱਖ ਪੈਰ, ਕਦੀ ਕਿੱਕਣਾ ਚੱਲਣੀ, ਪੈਰ ਰੱਖ ਉਹਦੇ ਪਰ, ਉਹਦੇ ਉਹ ਉਹ- ਉਹਦੀਆਂ ਲੱਤਾਂ ਹੀ ਨਹੀਂ
ਚੱਪਲ ਖੋਲ ਕੇ
ਐ ਚੱਲ ਇਹ ਤੂੰ ਚ ਏਦਾਂ ਤੇ ਚੱਲਣੀ, ਚਲਾ ਲੈ ਆਪਣੇ ਨੂੰ ਹੁਣ।
ਪਹੁੰਚਦੀਆਂ ਪੈਂਡਲ ਤੱਕ। ਹਾਂ।
ਓ ਬਈ ਮੇਰਾ ਪੁੱਤ ਪੂਰਾ ਖੁਸ਼ ਆ ਬਈ। ਆ
ਰੀਤ ਮਾਈ ਆ ਵਿੱਚ ਗਿਰ ਜੂੰਗੀ ਬਹੁ।
ਤੁਸੀਂ ਮੋੜ ਲਈ ਇਹ।
ਉਹ ਹੁਣ ਤਾਂ ਜ਼ਰੂਰੀ ਤੇ ਤੇ ਪੈਡਲ ਤਾਂ ਹੁਣ ਵੱਜਦੇ ਨਹੀਂ, ਇਹ ਕਹੀ ਜਾਂਦੀ ਵੀ ਉਹ ਜਾਣਾ ਗਾਂ, ਉੱਥੇ ਤਾਂ ਤੂੰ ਖਰੀਓ ਮੁੜ ਆਉਂਗੀ। ਔਰ
ਉਹ ਕਿਸ਼ਤੀ ਤੱਕ ਜਾ ਕੇ ਆਉਂਦੇ ਭਾਜੀ,
ਉਹ ਦੇਖ ਜੀ ਫਰੋਜੀ ਫਿਰਦੀ ਆ,
ਲੈ
ਰੋਜੀ ਤੱਕ ਜਾ ਕੇ ਆਉਂਦੇ
ਉਹ ਚੱਲ ਚੱਲਦੀ ਤਾਂ ਹੈ ਨਹੀਂ ਥੋ ਤੇ ਮੈਂ ਕਿੱਥੇ ਵੀ ਪੈਂਡਲ ਮਾਰੀ ਜਾਊਂਗਾ ਵੀ।
ਚੱਲੂਗੀ ਉਹ, ਚਲਾਓ ਤੁਸੀਂ। ਹੁਣ ਚਲਾਉਂਦੀ ਤਾਂ ਹੈ, ਇੰਨੀ ਦੂਰ ਤੱਕ ਤਾਂ ਲੈ ਆਈ ਤੁਹਾਨੂੰ।
ਹਾਂ
ਤੁਹਾਨੂੰ।
ਲੈ ਮੈਂ ਮੋੜ ਦਿੰਦਾ, ਮੈਂ ਤਾਂ ਵਿਹਲਾ ਬੈਠਾ। ਇਹਦੇ ਦੀਆਂ ਗੱਲਾਂ ਸੁਣ ਲਓ ਬਸ,
ਬੇਲਾ ਇਹ ਵਿੱਚ ਗਿਰ ਜੂੰਗੀ ਯਾਰ ਹੱਥਾਂ ਦੇ।
ਗੱਲਾਂ ਦਾ ਕਿਹੜਾ ਤਾਂ ਜਨਾਨੀਆਂ ਹੀ ਬਣਾਉਂਦੀਆਂ ਹੁੰਦੀਆਂ ਨੇ। ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁੱਕਦੀ ਛੱਲੀ ਦਾ। ਬਿੰਦਰੇ ਤੇਰੇ ਬਿਨਾਂ ਜੀ ਨੀ ਲੱਗਦਾ ਅੱਜ ਸੁਰਿੰਦਰ ਕੱਲੀ ਦਾ।
ਇਹਦੇ ਭਾਈ ਦਾ ਲਵਾ ਜੀ, ਪਤਾ ਨਹੀਂ ਕਿੱਥੇ ਦਾ ਗਾਣਾ ਸੁੱਝਦੇ ਇਹਨੂੰ।
ਮੈਨੂੰ ਯਾਦ ਆ ਗਿਆ ਜੀ।
ਚੱਲ ਮੋੜ ਲਈ ਹੁਣ, ਜਾਣ ਦੇ ਇੱਧਰ ਨੂੰ, ਬਥੇਰਾ ਲੰਬਾ ਸਫ਼ਰ ਕੱਢ ਲਿਆ। ਹੁਣ ਤੁਹਾਨੂੰ ਬਾਹਰ ਜਾ ਕੇ ਮਿਲਦੇ ਜੀ।
ਉਹ ਦੇਖ, ਉਹਦੇ ਵਿੱਚ ਗਿਰ ਜੂੰਗੀ। ਉਹਦੇ ਭਾਜੀ ਕਿੰਨੀ ਕਿੰਨੀ ਦੂਰ ਗਏ ਵੇ ਲੋਕ।
ਉਹ ਫਿਰ ਹੁਣ ਤੂੰ ਤੈਨੂੰ ਚਲਾਉਣੀ ਹੈ ਨਹੀਂ, ਭਾਜੀ ਗਏ ਵੇ ਉੱਥੇ।
ਐ ਚਲਾਉਂਦੀ ਐ ਨੀ। ਗੱਲਾਂ ਦਾ ਕਿਹੜਾ ਡਰਾਈਵਰ ਪਿੰਦਰ ਨਾਲ ਆ ਜੀ ਉਰੇ ਨੂੰ।
ਹਾਂ ਲੈ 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 ਲੈ
ਗੋਲ ਗੱਪੇ ਖਾ ਲਾ ਤੇ ਗੋਲ ਗੱਪੇ ਖਾ ਲਾ, ਗੋਲ ਗੱਪੇ ਖਾ ਲਾ ਤੇ ਗੋਲ ਗੱਪੇ ਖਾ ਲਾ।
ਲੈ ਆਏ ਜੀ ਕਿਸ਼ਤੀ ਦੀ ਰਾਈਡ। ਸਭ ਤੋਂ ਵੱਧ ਜ਼ੋਰ ਤਾਂ ਲੱਗਿਆ ਮੇਰਾ।
ਮੇਰਾ ਵੀ।
ਹਾਂ
ਬੱਲੇ, ਸਾਰੇ ਨੰਬਰ ਆਪਣੇ ਬਣਾ ਲਏ।
ਨੰਬਰ ਤਾਂ ਜਿਹਨੇ ਚਲਾਇਆ ਪ- ਪਹੀਆ ਜਾਂ ਉਹਨੂੰ ਪਤਾ।
ਬਈ ਮੈਂ ਚਲਾਇਆ, ਮੈਨੂੰ ਪਤਾ, ਮੇਰਾ ਢਿੱਡ ਇਕੱਠਾ ਹੋ ਗਿਆ, ਲੱਤਾਂ ਦੁਖਣ ਲੱਗ ਗਈ।
ਤੇ ਚਲੋ ਠੀਕ ਹੈ ਜੀ, ਇੰਨਾ ਕੁ ਕੰਮ ਪਿੱਛੇ ਇਹਦਾ ਹਾਲਾਤ ਹੋ ਗਏ।
ਰੀਤ
ਹਾਂ ਵੀਹ
ਥੋੜੀ।
ਸਭ ਨਾਲ
ਮਿੰਟ ਪਤਾ ਨਹੀਂ ਅੱਧੇ ਘੰਟੇ ਦੀ ਸਾਨੂੰ ਟਿਕਟ ਸੀ, ਅੱਧਾ ਘੰਟਾ ਘੁੰਮਣ ਵਾਸਤੇ, ਅੱਧੇ ਘੰਟੇ ਤੁਸੀਂ ਪੰਦਰਾਂ ਕੁ ਮਿੰਟ ਚਲਾਏ ਹੋਣੇ, ਪੰਦਰਾਂ ਮਿੰਟ ਅਸੀਂ ਧਾਮ ਝਾਮ ਜਿਹੇ ਚ ਲੰਘਾ ਦਿੱਤੇ ਸੀ ਆਪਣੇ।
ਸਭ ਨਾਲ ਔਖੀ ਤਾਂ ਭਾਜੀ ਰੀਤ ਕੱਢ ਕੇ ਲਿਆਂਦੀ ਆ ਕਿ
ਹਾਂਜੀ।
ਹਾਂ ਹਾਂ ਰੀਤ ਨੇ ਪੂਰੇ ਨਜ਼ਾਰੇ ਲੱਤੇ ਆਪਣੇ।
ਮੈਨੂੰ ਪਾਣੀ 'ਚ ਛੱਡ ਦੇ।
ਲੈ ਇਹਦਾ ਹੁਣ ਵੀ ਹੁਣ ਵੀ
ਕਰਦੀ ਕਿਆ?
ਉਹ ਦੇਖੋ ਹੁਣ ਵੀ ਕਿਆ
ਗੋਦੀ ਚੜ੍ਹਨ ਨੂੰ ਮੰਨਦੀ ਨਹੀਂ ਇਹ। ਕਿੱਥੇ ਨੂੰ ਜਾਣਾ? ਲੈ ਲੈ ਹੈਂ
ਲੈ ਲੈ ਲੈ, ਇਹ ਘੱਗਰੀ ਜੀ ਪਾ ਕੇ ਕੁਛ ਬਣੇ ਜਾਈ ਪਈ ਆ, ਮੈਂ ਤਾਂ
ਇਹਦੇ ਗੋਦੀ।
ਦੇਖ
ਲੱਗਦਾ ਪਹਾੜ ਦੀ ਕੁਛ ਬਣੀ ਵੀ ਹੈ।
ਅਰੇ ਰੀਤ ਨੇ ਪੂਰਾ ਇੰਜੋਏ ਕਰਿਆ ਜੀ, ਮੈਂ ਵੀ ਪੂਰਾ ਇੰਜੋਏ ਕਰਿਆ। ਬਾਕੀ ਇਹਨਾਂ ਦਾ ਨਣਦ ਭਰਜਾਈਆਂ ਦਾ ਪਤਾ ਨਹੀਂ ਵੀ ਇਹਨਾਂ ਨੇ ਕਰਿਆ।
ਅਸੀਂ ਵੀ ਅਸੀਂ ਵੀ ਪੂਰਾ ਕਰਿਆ ਜੀ,
ਅਸੀਂ ਵੀ ਬਹੁਤ ਇੰਜੋਏ ਕੀਤਾ, ਅਸੀਂ ਵੀ
ਹੈਂ
ਪੂਰਾ ਕਰਿਆ।
ਇੰਜੋਏ ਕੀਤਾ।
ਫਿਰ ਤਾਂ ਠੀਕ ਹੈ ਜਿਹੜੀ ਅਮ,
ਤੁਹਾਡਾ ਬਹੁਤ ਬਹੁਤ ਧੰਨਵਾਦ ਡਰਾਈਵਰ ਸਾਹਿਬ, ਤੁਸੀਂ ਸਾਨੂੰ ਲੈ ਕੇ ਆਏ ਜੀ।
ਹਾਂ ਸ਼ੁਕਰ।
ਉਹ ਕਹਿੰਦੀ ਮੈਂ ਬਹਿ ਗਈ ਉਰੇ, ਦੇਖ ਲਓ।
ਹਾਂ ਤੂੰ ਕਿਆ ਕਰਦੀ?
ਫੋਨ ਕਿੱਥੇ ਤੁਹਾਡਾ? ਫੋਟੋ ਖਿੱਚਣਾ।
ਤੂੰ ਉਰੇ ਕਿਆ ਕਰਦੀ ਬੈਠੀ? ਥੱਕ ਗਈ? ਘਰ ਨੂੰ ਵੀ ਜਾਣਾ। ਹੋ ਹੋ ਲੈ
ਬਹਿ ਜਾ ਬਹਿ ਜਾ ਬਹਿ ਜਾ, ਫੋਟੋ ਖਿੱਚਾਂ। ਬੈਠੀ ਤੇਰੇ ਫੋਟੋ ਖਿੱਚਾਂ। ਰੀਤ ਦੇਖ ਇੱਧਰ ਨੂੰ।
ਹੋ ਹੋ
ਰੀਤਾ ਕਿਉਂ
ਪੂਰਾ ਸ਼ਾਂਤਮਈ ਮਾਹੌਲ ਹੈ ਜੀ।
ਉੱਧਰ ਦੇਖ ਮੰਮਾ ਕਹਿੰਦੀ
ਲੈ ਉਹਦੀ ਕਾਹਦੀ ਫੋਟੋ ਖਿੱਚੋਣੀ ਇੱਥੇ ਹੁਣ? ਜਾਂ ਤਾਂ ਗੋਦੀ ਗੋਦੀ ਚੱਕ ਕੇ ਖਿੱਚਦੀ ਫਿਰ ਤਾਂ ਕੋਈ ਬ- ਬਣਦੀ ਵੀ ਲੋਕੇਸ਼ਨ।
ਆ ਜਾ, ਸੈਲਫੀ ਖਿੱਚ ਸਰਿੰਦਰ ਕੋਲ ਨੂੰ ਹੋ।
ਵੀਡੀਓ ਚ ਲੈ ਲਓ ਭਾਜੀ ਇੱਕਣੇ।
ਵੀਡੀਓ 'ਚ ਕਿਆ ਲਊਂਗਾ ਹੁਣ, ਵੀਡੀਓ ਦੇ ਵਿੱਚ ਤਾਂ ਜੋ ਕੁਛ ਹੈਗਾ ਹੈਗਾ ਹੀ ਆ।
ਆ ਜਾ ਆ ਜਾ, ਖੜੀ ਹੋ,
ਇਹਦਾ ਤੁਸੀਂ ਆਪਣੀਆਂ ਜਿਹੜੀਆਂ ਫੋਟੋ ਖਿੱਚਣੀਆਂ ਉਹ ਖਿੱਚੋ।
ਉੱਧਰ
ਸੈਲਫੀ ਲਈਏ।
ਰੀਤ ਲਓ ਜੀ, ਸੈਲਫੀ ਕਿੰਗ ਆ ਤੇਰੇ ਰੀ- ਰੀਤ ਨਹੀਂ ਖਿੱਚਣ ਦਿੰਦੀ ਸੈਲਫੀ ਸੁਲਫੀ, ਜਦੇ ਮੂੰਹ ਘੁਮਾ ਲੈਂਦੀ ਆ। ਲਓ ਜੀ, ਮੇਰੇ ਨਾਲ ਕਿਆ ਸੂਰਜ ਆ ਗਿਆ ਮਗਰ, ਮੇਰਾ ਹੱਥ ਥੱਲੇ ਕਰ ਲੈਂਦਾ ਜੀ, ਮੈਂ ਬਣਾਇਆ ਕਰ ਲੈਂਦਾ। ਹਾਂ, ਖਿੱਚ ਲਾ ਹੁਣ ਇੰਨਾ ਟਾਈਮ।
ਅੱਖ ਟੇਢੀ ਕਾਹਤੇ ਕਰੀ ਆ?
ਅੱਖ ਟੇਢੀ ਆਇਆ ਹੁੰਦੀ ਡਰਾਈਵਰ।
ਇਹ ਇੱਕ ਗੱਲ ਹੈ ਜੀ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਆ, ਵਿੱਕੀ ਸਿੰਘ ਨਾਲ ਮੈਂ ਕੋਈ ਵੀ ਫੋਟੋ ਖਿਚਾਵਾਂ, ਵਿੱਕੀ ਸਿੰਘ ਮੇਰੇ ਨਾਲ ਚੱਜ ਨਾਲ ਮੂੰਹ ਨਾਲ ਫੋਟੋ ਨਹੀਂ ਕਰਾਉ।
ਓਹੋ, ਫੋ ਜੇ ਜਿਹੇ ਜਿਹੇ ਬੰਦੇ ਦਾ ਮੂਡ ਹੁੰਦਾ, ਉਹ ਬੰਦੇ ਦੇ ਐਕਸਪ੍ਰੈਸ਼ਨ ਵੀ ਤਾਂ ਉਹ ਜਿਹੇ ਹੋਣੇ ਚਾਹੀਦੇ ਆ। ਠੀਕ ਹੈ, ਇਧਰਲਾ ਫੋਟੋ ਖਿਚਾ ਕੇ ਯਾਰ ਕਿਆ ਮੈਂ ਨਜ਼ਰ ਬੱਟੂ ਵਰਗਾ ਮੇਰਾ ਮੂੰਹ, ਕਿਆ ਉਹਦੀ ਫੋਟੋ ਵੀ ਖਰਾਬ ਕਰੂੰਗਾ ਨਾਲ।
ਲੈ ਬਸ। ਨਹੀਂ ਜੀ, ਮੈਂ ਆ ਨਜ਼ਰ ਬੱਟੂ ਤਾਂ ਨਹੀਂ ਕਰਾਉਂਦੇ।
ਉਹ ਕੋਈ ਨਹੀਂ, ਜ਼ਿੰਦਗੀ ਵਧੀਆ ਨਿਕਲ ਰਹੀ ਹੈ, ਇਹੀ ਬਹੁਤ ਆ।
ਫੋਟੋ ਵੀ ਖਿਚਾ ਸਕਦੇ ਯਾਦਾਂ ਰੱਖਣ ਵਾਸਤੇ।
ਆ ਐਡਾ ਬਲੌਗ ਬਣ ਜਾਣਾ, ਇਹ ਯਾਦਗਾਰ ਨਹੀਂ ਬਣਨੀ ਸਾਰੀ ਉਮਰ।
ਆ ਦੇਖ ਕਿੰਨੀ ਸੋਹਣੀ ਫੋਟੋ ਆਉਂਦੀ ਹੈ ਮੇਰੀ। ਆ ਦੇਖ ਕਿੰਨੀ ਸੋਹਣੀ, ਹੁਣ ਮੇਰੇ ਪਿੱਛੇ ਤੁਸੀਂ ਖੜੋ।
ਲਓ ਜੀ, ਹਾਂ ਲਓ ਜੀ, ਐਨ ਵਧੀਆ ਬਲੌਗ ਬਣ ਰਿਹਾ।
ਦੇਖੋ ਤਾਂ ਦੇ ਕਿੰਨੀ ਸੋਹਣੀ ਆਈ ਆ।
ਹਾਂ, ਫੋਟੋ ਬਹੁਤ ਵਧੀਆ ਆਈ ਹੈ ਵੀ, ਬਾਕੀ ਗੱਲ ਸਹੀ ਹੈ ਇਹ ਭਾਈ, ਬਾਕੀ ਬਹੁਤ ਵਧੀਆ ਲੱਗੀ ਫੋਟੋ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਮਿਲ ਮਿਲਦੇ ਕਿਸੇ ਅਗਲੀ ਫੋ ਅਗਲੀ ਫੋਟੋ ਅਗਲੀ ਫੋਟੋ 'ਚ ਮਿਲਦੇ ਆ ਜੀ, ਕਹਿਣ ਲੱਗਿਆ ਤਾਂ ਅਗਲੇ ਬਲੌਗ 'ਚ ਮਿਲਦੇ ਆ।
ਆ ਜਾਣ ਕੇ ਅੱਖਾਂ ਤਾਂ ਮੀਚੀਆਂ ਵੀਆਂ।
ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਇੱਧਰ ਬਾਏ ਬਾਏ ਕਰਾਓ ਪਹਿਲਾਂ।
ਬਾਏ।